ਤਾਜ਼ਾ ਤਰੀਨ ਖਬਰਾਂ ਦੇ ਲਈ ਹੁਣੇ ਸਬਸਕ੍ਰਾਈਬ ਕਰੋ BULLAND AWAAZ TV ਨੂੰ ਅਤੇ ਪਾਓ ਲੇਟੈਸਟ ਅਪਡੇਟ ਤੁਰੰਤ ਆਪਣੇ ਮੋਬਾਈਲ ਤੇ।
ਸੀਆਈਏ ਟੂ ਦੀ ਪੁਲਿਸ ਦੇ ਵੱਲੋਂ ਦੁਕਾਨਾਂ ਦੇ ਵਿੱਚ ਚੋਰੀਆਂ ਕਰਨ ਵਾਲੇ ਲੋਕਾਂ ਨੂੰ ਕੀਤਾ ਗਿਆ ਗ੍ਰਿਫਤਾਰ। ਭਾਰੀ ਮਾਤਰਾ ਦੇ ਵਿੱਚ ਮੋਬਾਈਲ ਫੋਨ, ਲੈਪਟਾਪ ਅਤੇ ਹੋਰ ਇਲੈਕਟ੍ਰੋਨਿਕ ਆਈਟਮਾਂ ਕੀਤੀਆਂ ਗਈਆਂ ਬਰਾਮਦ, ਕੀਤੀ ਜਾ ਰਹੀ ਅਗਲੀ ਕਾਰਵਾਈ। ਜਾਣਕਾਰੀ ਮੁਤਾਬਕ ਬੀਤੇ ਦਿਨੀ ਬਠਿੰਡਾ ਦੇ ਥਾਣਾ ਮੌੜ ਦੇ ਵਿਖੇ ਲਗਾਤਾਰ ਦੁਕਾਨਾਂ ਦੇ ਵਿੱਚ ਚੋਰੀਆਂ ਹੋ ਰਹੀਆਂ ਸੀ, ਜਿਸ ਦੇ ਚਲਦੇ ਪੁਲਿਸ ਦੇ ਵੱਲੋਂ ਥਾਣਾ ਮੌੜ ਵਿਖੇ ਮੁਕੱਦਮਾ ਦਰਜ ਕੀਤਾ ਗਿਆ ਅਤੇ ਤਫਤੀਸ਼ ਸ਼ੁਰੂ ਕੀਤੀ ਗਈ ਤਾਂ ਸੀਆਈਏ ਦੀ ਟੀਮਾਂ ਅਤੇ ਹੋਰ ਟੀਮਾਂ ਦੀ ਮਦਦ ਦੇ ਨਾਲ ਤਿੰਨ ਲੋਕਾਂ ਨੂੰ ਗ੍ਰਿਫਤਾਰ ਕਰਨ ਦੇ ਵਿੱਚ ਸੀਆਈਏ ਟੂ ਦੀ ਪੁਲਿਸ ਨੂੰ ਸਫਲਤਾ ਹਾਸਲ ਹੋਈ, ਜਿਨ੍ਹਾਂ ਦੇ ਕੋਲੋਂ ਚੋਰੀ ਕੀਤੇ ਗਏ ਸਮਾਨ ਸਣੇ ਕਾਫੀ ਮਾਤਰਾ ਦੇ ਵਿੱਚ ਚੀਜ਼ਾਂ ਬਰਾਮਦ ਹੋਈਆਂ ਹਨ। ਪੁਲਿਸ ਦੇ ਵੱਲੋਂ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਅਤੇ ਇਸ ਦੇ ਵਿੱਚ ਇੱਕ ਨਾਬਾਲਗ ਵੀ ਸ਼ਾਮਲ ਦੱਸਿਆ ਜਾ ਰਿਹਾ ਹੈ। ਫੜੇ ਗਏ ਦੋਸ਼ੀਆਂ ਦੇ ਉੱਪਰ ਪਹਿਲਾਂ ਵੀ ਮੁਕੱਦਮੇ ਦਰਜ ਦੱਸੇ ਜਾ ਰਹੇ ਹਨ ਅਤੇ ਪੁਲਿਸ ਦੇ ਵੱਲੋਂ ਹੁਣ ਇਹਨਾਂ ਨੂੰ ਮਾਣਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਅਗਲੀ ਕਾਨੂੰਨੀ ਕਾਰਵਾਈ ਆਰੰਭੀ ਗਈ ਹੈ, ਜਿਸ ਦੇ ਵਿੱਚ ਹੋਰ ਵੀ ਅਹਿਮ ਖੁਲਾਸੇ ਹੋਣ ਦੀ ਸੰਭਾਵਨਾ ਪੁਲਿਸ ਦੇ ਵੱਲੋਂ ਜਤਾਈ ਜਾ ਰਹੀ ਹੈ। ਪੂਰਾ ਮਾਮਲਾ ਸੁਣਦੇ ਹਾਂ ਪੁਲਿਸ ਅਧਿਕਾਰੀਆਂ ਦੀ ਹੀ ਜ਼ੁਬਾਨੀ।
ਬਠਿੰਡਾ ਜ਼ਿਲ੍ਹੇ ਦੇ ਵਿੱਚ ਵੱਖ-ਵੱਖ ਥਾਣਿਆਂ ਦੇ ਵਿੱਚ ਕਾਫੀ ਦਿਨ ਕਾਫੀ ਅਰਸੇ ਤੋਂ, ਕੁਝ ਦਿਨਾਂ ਤੋਂ ਦੁਕਾਨਾਂ ਵਿੱਚ ਚੋਰੀ ਹੋ ਰਹੀ ਸੀ। ਇਲੈਕਟ੍ਰੋਨਿਕ ਦਾ ਸਮਾਨ ਜਿਵੇਂ ਲੈਪਟਾਪ, ਮੋਬਾਈਲ ਵਗੈਰਾ ਤੇ ਹੋਰ ਚੀਜ਼ਾਂ ਚੋਰੀ ਹੋ ਰਹੀਆਂ ਸੀ ਤੇ ਇਹਦੀਆਂ ਸੋਸ਼ਲ ਮੀਡੀਆ ਤੇ ਵੀਡੀਓ ਵੀ ਵਾਇਰਲ ਹੋ ਰਹੀਆਂ ਸੀਗੀਆਂ ਵੀ ਦੋ ਬੰਦੇ ਆਉਂਦੇ ਆ ਜਾਂ ਤਿੰਨ ਬੰਦੇ ਆਉਂਦੇ ਆ, ਦੁਕਾਨ ਤੋਂ ਸ਼ਰੇਆਮ ਚੋਰੀ ਕਰਕੇ ਲੈ ਜਾਂਦੇ ਨੇ। ਇਹਦੇ ਵਿੱਚ ਸ਼੍ਰੀਮਾਨ ਐਸਐਸਪੀ ਸਾਹਿਬ ਮੈਡਮ ਅਵਨੀਤ ਕੌਂਡਲ ਜੀ ਨੇ ਤੇ ਐਸਪੀਡੀ ਸਾਹਿਬ ਨੇ ਇੱਕ ਵਿਸ਼ੇਸ਼ ਟੀਮ ਬਣਾਈ ਇੰਸਪੈਕਟਰ ਸੀਆਈਏ ਕਰਨ ਦੀ ਅਗਵਾਈ ਹੇਠ, ਜਿਨ੍ਹਾਂ ਨੇ ਇਹਨਾਂ ਤੇ ਬੜੇ ਵਧੀਆ ਤਰੀਕੇ ਨਾਲ ਕੰਮ ਕਰਦੇ ਹੋਏ ਇਹਦੇ ਵਿੱਚ ਰਮਨਦੀਪ ਸਿੰਘ ਰਮਣਾ, ਜਿਹਦਾ ਕ੍ਰਿਮੀਨਲ ਬੈਕਗ੍ਰਾਉਂਡ ਆ, ਪਹਿਲਾਂ ਵੀ ਮੁਕੱਦਮੇ ਦਰਜ ਨੇ, ਤੇ ਇੱਕ ਸੁਖਚੈਨ ਸਿੰਘ ਤੇ ਇੱਕ ਹੋਰ ਨਾਬਾਲਗ ਆ ਜਿਹਦਾ ਆਪਾਂ ਨਾਂ ਨਹੀਂ ਦੱਸ ਸਕਦੇ, ਉਹਨਾਂ ਨੂੰ ਗ੍ਰਿਫਤਾਰ ਕੀਤਾ ਵਾ ਮੁਕੱਦਮਾ ਨੰਬਰ ਛਿਆਨਵੇਂ ਮਿਤੀ ਤੇਈ ਅੱਠ ਚੌਵੀ ਨੂੰ ਥਾਣੇ ਮੋੜ ਦੇ ਕੇਸ ਦੇ ਵਿੱਚ। ਇਹਨਾਂ ਕੋਲੋਂ ਤਿੰਨ ਲੈਪਟਾਪ, ਡਰੋਨ, ਸਾਨੂੰ ਵੱਡੀ ਗੱਲ ਹੈ ਇਹ ਜਿਹੜਾ ਡਰੋਨ ਮਿਲਿਆ ਵਾ ਇਹਦੀ ਦੁਰਵਰਤੋਂ ਵੀ ਕਰ ਸਕਦੇ ਸੀ ਕਿਉਂਕਿ ਇਹਦਾ ਕੋਈ ਰਿਕਾਰਡ ਨਹੀਂ ਹੈ, ਮਾੜੇ ਅਨਸਰ ਨੇ ਇਹ। ਇਸੇ ਤਰ੍ਹਾਂ ਵੱਖ-ਵੱਖ ਮੋਬਾਈਲ ਦੇਖੋ, ਕੀਪੈਡ ਵਾਲੇ ਆ, ਟੱਚ ਮੋਬਾਈਲ ਨੇ ਤੇ ਹੋਰ ਇਲੈਕਟ੍ਰੋਨਿਕ ਸਮਾਨ ਨੇ।
ਸਰ, ਕਿੰਨੇ ਥਾਣਿਆਂ 'ਚ ਭਾਲ ਸੀ, ਜਿਵੇਂ ਕਿੱਥੇ ਕਿੱਥੇ ਵਾਰਦਾਤਾਂ ਨੂੰ ਅੰਜਾਮ ਦਿੰਦੇ ਸੀ, ਇਹ ਕਿੱਥੋਂ ਦੇ ਰਹਿਣ ਵਾਲੇ ਹੈਗੇ ਨੇ?
ਸਾਡੇ ਛੇ ਮੁਕੱਦਮੇ ਤਾਂ ਜਿਹੜੇ ਦਰਜ ਸੀ ਟਰੇਸ ਹੋ ਚੁੱਕੇ ਆ। ਕੁਝ ਅਸੀਂ ਵੀਡੀਓ ਹੋਰ ਜਿਹੜੀਆਂ ਸੋਸ਼ਲ ਮੀਡੀਆ ਤੇ ਪਈਆਂ ਉਹਦੇ ਆਧਾਰ ਤੇ ਵੈਰੀਫਾਈ ਕਰ ਰਹੇ ਹਾਂ ਵੀ ਕਿੱਥੇ ਕਿੱਥੇ ਇਹਨਾਂ ਨੇ ਵਾਰਦਾਤਾਂ ਕਰੀਆਂ ਨੇ।
ਕੈਮਰੇ ਵੀ ਮਿਲੇ, ਕਿਸ ਤਰ੍ਹਾਂ ਦੇ ਮਿਲੇ?
ਕੈਮਰੇ ਵੀ ਮਿਲੇ ਨੇ, ਹਾਂਜੀ, ਪੁੱਛੋ ਚੋਰੀ ਹੋਏ ਸੀ ਕੈਮਰੇ ਦੁਕਾਨ ਤੋਂ, ਇਲੈਕਟ੍ਰੋਨਿਕ ਦੁਕਾਨ ਤੋਂ, ਉਹ ਵੀ ਵਹੀ ਬਰਾਮਦ ਕੀਤੇ ਨੇ।
ਇਹ ਇੰਨੀ ਦੂਰ ਦੂਰ ਜਾ ਕੇ ਚੋਰੀਆਂ ਕਰਦੇ ਸੀ, ਜਿਵੇਂ ਸਰ ਇੱਕ ਮੌੜ ਪੁੱਚੋ ਕਾਫੀ ਦੂਰ ਪੈਂਦੇ ਹੈਗੇ ਨੇ, ਇਹ ਦੂਰ ਦੂਰ ਜਾ ਕੇ ਅੰਜਾਮ।
ਇਹ ਇਲਾਕਾ ਬਦਲਣ ਦਾ ਸੀ ਜੀ, ਜਿਵੇਂ ਤਲਵੰਡੀ ਕਰ ਲਈ, ਫਿਰ ਮੌੜ ਕਰ ਲਈ, ਫਿਰ ਪੁੱਛੋ ਚਲੇ ਗਏ, ਫਿਰ ਦਿਆਲਪੁਰੇ ਦੀ ਚਲੇ ਗਏ। ਇਹ ਵੱਖਰੇ ਵੱਖਰੇ ਏਰੀਏ ਵਿੱਚ ਤੁਰ ਫਿਰ ਕੇ ਮਤਲਬ ਚੇਂਜ ਕਰ ਲੈਂਦੇ ਸੀ ਕਿਤੇ ਆਪਣੇ ਆਪ ਨੂੰ।
ਕਿੱਥੋਂ ਕਿੱਥੋਂ ਦੇ ਬੰਦੇ ਰਹਿਣ ਵਾਲੇ ਜਿਹੜੇ?
ਇਹ ਤਲਵੰਡੀ ਸਾਬੋ ਦੇ ਨੇ।
ਸਾਰੇ ਤਲਵੰਡੀ ਸਾਬੋ?
ਤਲਵੰਡੀ ਸਾਬੋ ਦੇ, ਹਾਂਜੀ।
ਇਹ ਮਨਸਾ ਕੀ ਹੈ ਸਰ? ਇਹਨਾਂ ਚੋਰੀ ਕਰਦੇ ਸੀ, ਸ਼ੌਂਕੀਆ ਚੋਰੀ ਕਰਦੇ ਸੀ, ਨਸ਼ੇ ਲਈ ਕਰਦੇ ਸੀ ਜਾਂ ਕੋਈ ਇਹਦੀ ਕੋਈ ਜਾਂਚ ਕੀਤੀ ਹੈਗੀ ਹੈ?
ਇਹ ਨਸ਼ਾ ਵੀ ਕਰਦੇ ਨੇ ਤੇ ਕੁਝ ਆਪਣਾ ਖਰਚਾ ਵਰਚਾ ਇਹ ਚੋਰੀ ਦਾ ਸਮਾਨ ਇੱਧਰ ਉੱਧਰ ਕਰਕੇ ਵੇਚ ਕੇ ਕੰਮ ਚਲਾਉਂਦੇ ਨੇ।
ਹੋਰ ਵੀ ਸਰ ਸਮਾਨ ਦੀ ਬਰਾਮਦਗੀ ਹੋਣ ਦੀ ਉਮੀਦ ਹੈਗੀ ਹੈ?
ਬਿਲਕੁਲ ਜੀ, ਬਿਲਕੁਲ। ਇਹਨਾਂ ਦੇ ਇੱਕ ਸਾਥੀ ਹਜੇ ਅਸੀਂ ਉਹਦੀ ਤਫਤੀਸ਼ ਜਾਰੀ ਹੈ, ਉਹਨੂੰ ਅਸੀਂ ਕਾਬੂ ਕਰਨਾ ਤੇ ਕੋਈ ਸਾਡਾ ਸਮਾਨ ਹਜੇ ਹੋਰ ਬਰਾਮਦ ਕਰਨਾ ਬਾਕੀ ਹੈ।
ਰਿਮਾਂਡ ਹਾਸਲ ਕੀਤਾ ਜਾਵੇਗਾ?
ਪੇਸ਼ ਕਰਨ ਗਏ ਹੋਏ ਨੇ ਕੋਰਟ ਦੇ ਵਿੱਚ, ਰਿਮਾਂਡ ਹਾਸਲ ਕਰਕੇ ਅਸੀਂ ਅਗਲੀ ਕਾਰਵਾਈ ਕਰਾਂਗੇ ਇਹਦੇ ਵਿੱਚ।